ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਆਲ ਓਵਰ ਸੂਟ ਲੈ ਕੇ ਆਏ ਜੀ, ਬਰਬਰੀ ਚੈੱਕ ਦੇ ਵਿੱਚ ਸੂਟ ਹੋਣਗੇ। ਪਹਿਲਾਂ ਵੀ ਆਪਾਂ ਵੀਡੀਓ ਲੈ ਕੇ ਆਏ ਸੀ ਕਿ ਬਹੁਤ ਵਧੀਆ ਰਿਸਪੌਂਸ ਰਿਹਾ, ਕਿਉਂਕਿ ਇਹਨਾਂ ਦੀ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ। ਆਲ ਓਵਰ ਸੂਟ ਹੋਣਗੇ ਸੇਮ ਸਟੱਫ ਦੇ ਵਿੱਚ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦਾ ਦੱਸੀ ਜਾਣੇ। ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਹੜੇ ਪਹਿਲੀ ਵਾਰ ਅੱਜ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਵੀ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਡੇਲੀ ਹੀ ਵੀਡੀਓ ਪਾਉਂਦੇ ਆਪਾਂ ਤੇ ਪ੍ਰਾਈਸ ਹਰੇਕ ਸੂਟ ਦਾ ਨਾਲ ਦੀ ਨਾਲ ਦੱਸੀ ਜਾ। ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਹੁੰਦਾ ਤਾਂ ਤੁਸੀਂ WhatsApp number ਤੇ ਮੇਰੇ ਤੇ ਕਨਫਰਮ ਕਰ ਸਕਦੇ ਹੋ ਜੀ, ਕੋਈ ਵੀ ਡਾਊਟ ਹੁੰਦਾ ਮੈਸੇਜ ਕਰਕੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰ ਪੇਮੈਂਟ ਕਰਨ ਲੱਗੇ ਹੋ ਤਾਂ ਉਸੇ ਟਾਈਮ ਆਪਣਾ ਫੁੱਲ ਐਡਰੈਸ ਪਲੀਜ਼ ਭੇਜ ਕੇ ਨਾਲ ਦੀ ਨਾਲ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਇਹ ਬੜੀ ਪਿਆਰੀ ਕਲੈਕਸ਼ਨ ਹੈ ਜੀ, ਵਿਦਆਊਟ ਦੁਪੱਟਾ ਸੂਟ ਹੋਣਗੇ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟਾ ਵੀ ਨਾਲ ਰੈਡੀ ਕਰਾ ਕੇ ਮੰਗਵਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਸਟਿਚ ਕਰਾ ਕੇ ਸੂਟ ਮੰਗਵਾਉਣਾ ਪੂਰਾ ਰੈਡੀ ਕਰਕੇ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਬਾਕੀ ਐਜ਼ it is ਤਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਉਵੇਂ ਤਾਂ ਤੁਸੀਂ ਮੰਗਾ ਹੀ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਦੇਖੋ, ਆਲ ਓਵਰ ਸੂਟ ਹੈ ਜੀ ਪੂਰਾ, ਮੈਰੂਨ ਰੈੱਡ ਮੈਰੂਨ ਜਿਹਾ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਬਰਬਰੀ ਚੈੱਕ ਦੇ ਵਿੱਚ ਬਹੁਤ ਪਿਆਰਾ ਚੈੱਕ ਵਾਲਾ ਫੈਬਰਿਕ ਹੈ ਇਹ। ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਜੀ ਇਹ ਵਾਲੇ ਸੂਟ ਦੀ। ਜਦੋਂ ਤੁਸੀਂ ਵੀਅਰ ਕਰੋਗੇ, ਬਿਲਕੁਲ ਲਾਈਟ weight suit ਹੈ, ਬਿਲਕੁਲ ਹੀ ਨਹੀਂ ਲੱਗਦਾ ਹੈਗਾ। ਲਾਈਨਿੰਗ ਲੱਗ ਕੇ ਬਣਨਾ ਜੀ, ਫੁੱਲ ਸੂਟ ਨੂੰ ਲਾਈਨਿੰਗ ਲੱਗੂਗੀ। ਵਿਦਆਊਟ ਦੁਪੱਟਾ ਸੂਟ ਹੈ ਇਹ ਬਰਬਰੀ ਚੈੱਕ ਦੇ ਵਿੱਚ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਵਾਲੇ ਸੂਟ ਦਾ ਵਿਦਆਊਟ ਦੁਪੱਟਾ। ਕਈ ਵਾਰ ਆਪਣੇ ਕੋਲ ਦੁਪੱਟੇ ਘਰੇ ਹੁੰਨੇ ਵੀ ਆਪਾਂ ਉਹ ਵੀ ਰੀਯੂਜ਼ ਕਰ ਸਕਦੇ ਹਾਂ। ਬਾਕੀ ਚੈੱਕ ਵਾਲਾ ਦੁਪੱਟਾ ਮੈਂ ਪਿਛਲੀ ਵੀਡੀਓ ਦੇ ਵਿੱਚ ਚੈੱਕ ਦੁਪੱਟਾ ਤੁਹਾਨੂੰ ਦਿਖਾਇਆ ਸੀਗਾ ਵੀ ਉਵੇਂ ਚੈੱਕ 'ਚ ਦੁਪੱਟਾ ਤੁਸੀਂ ਡਾਈ ਕਰਾਉਣਾ, ਉਹ ਹੈਗੇ ਆ ਮੇਰੇ ਕੋਲ, ਕਿਉਂਕਿ ਚੈੱਕ ਵਾਲਾ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਲੱਗਦਾ। ਇਹਦੇ ਨਾਲ ਜਿਹੜਾ ਮਰਜ਼ੀ ਕਰੀਮ ਜਾਂ ਰੈੱਡ ਦੁਪੱਟਾ ਤੁਸੀਂ ਲੈ ਸਕਦੇ ਹੋ ਜੀ। ਬਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ ਬਿਲਕੁਲ ਪਿਓਰ ਬਰਬਰੀ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਸੌਫਟ ਦੇ ਵਿੱਚ, ਕੋਈ ਚੁੱਭਣ ਵਾਲਾ ਫੈਬਰਿਕ ਨਹੀਂ ਹੈਗਾ। ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਹਰ ਇੱਕ ਤਰ੍ਹਾਂ ਦੇ ਕਲਰ ਦਿਖਾਵਾਂਗੇ, ਘੱਟ ਏਜ ਦੇ ਲਈ, ਵੱਧ ਏਜ ਦੇ ਲਈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਬੇਸ ਕਲਰ ਦਾ ਦੁਪੱਟਾ ਵੀ ਸੋਹਣਾ ਲੱਗ ਸਕਦਾ, ਜਾਂ ਤੁਸੀਂ ਡਾਰਕ ਕਰਨਾ ਤਾਂ ਗਾਜਰੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। All over suit Burberry check ਦੇ ਵਿੱਚ ਸੂਟ ਹੈ ਜੀ। ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ। ਬਾਈ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ, ਬਿਲਕੁਲ ਪਿਓਰ ਦੇ ਵਿੱਚ ਹੈ ਜੀ ਸੂਟ ਇਹ, ਸੌਫਟ ਦੇ ਵਿੱਚ। ਇਹ ਦੇਖੋ, ਪੈਰਟ ਕਲਰ ਦੇ ਵਿੱਚ, ਪੈਰਟ ਵੀ ਨਹੀਂ, ਮਹਿੰਦੀ ਕਲਰ ਹੈ ਜੀ, ਲਾਈਟ ਜਾਂ ਮਹਿੰਦੀ ਕਲਰ। ਪ੍ਰਿੰਟ ਬੜਾ ਪਿਆਰਾ ਹੈ। ਇਸ ਵਾਰੀ ਕਲਰ ਚੇਂਜ ਹੋ ਕੇ ਆਏ ਆ, ਪਿਛਲੀ ਵਾਰੀ ਇਹਦੇ 'ਚ ਬ੍ਰਾਈਟ ਕਲਰ ਸੀਗੇ ਥੋੜੇ ਜਿਹੇ, ਪਰ ਇਹ ਬਹੁਤ ਸੋਹਣਾ ਵੀ ਕਲਰ ਹੈ, ਨਾ ਇਹ ਜ਼ਿਆਦਾ ਡਾਰਕ ਹੈ ਨਾ ਲਾਈਟ ਹੈ। ਇਹਦੇ ਨਾਲ ਤਾਂ ਬੇਸ ਕਲਰ ਦਾ ਹੀ ਦੁਪੱਟਾ ਬਹੁਤ ਪਿਆਰਾ ਲੱਗਣਾ, ਬਿਲਕੁਲ ਨਾਲ ਦਾ ਹੀ। ਤੇ ਨੈਕਸਟ ਹੈਗਾ ਸੇਮ ਇਸੇ ਪ੍ਰਿੰਟ ਦੇ ਵਿੱਚ ਗਾਜਰੀ ਜਿਹਾ ਕਲਰ ਹੈ ਇਹ, ਬਦਾਮੀ ਗਾਜਰੀ ਜਿਹਾ ਕਲਰ। ਪ੍ਰਿੰਟ ਦੇਖੋ ਔਰ ਫੈਬਰਿਕ ਬਹੁਤ ਜ਼ਿਆਦਾ, ਮੈਂ ਤਾਂ ਹੀ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਫੁੱਲ ਸੂਟ ਨੂੰ ਲਾਈਨਿੰਗ ਲੱਗਣੀ ਹੈ, ਪਰ ਬਹੁਤ ਸੌਫਟ, ਪਾਏ ਪਤਾ ਨਹੀਂ ਲੱਗਦਾ ਜੀ ਇਹ ਵਾਲੇ ਸੂਟ ਦਾ। ਕਲਰ ਕੰਟਰਾਸਟ ਬਹੁਤ ਸੋਹਣੇ, ਪ੍ਰਿੰਟ ਬੜੇ ਪਿਆਰੇ ਆ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਨਾ ਸੂਟਾਂ ਦਾ। ਨੈਕਸਟ ਪ੍ਰਿੰਟ ਆ ਗਿਆ, ਥੋੜਾ ਜਿਹਾ ਹਲਕਾ ਜਿਹਾ ਵੱਡਾ ਪ੍ਰਿੰਟ ਹੈ, ਕਿਉਂਕਿ ਹਰ ਇੱਕ ਤਰ੍ਹਾਂ ਦੇ ਆਪਾਂ ਨੂੰ ਲਿਆਉਣੇ ਪੈਂਦੇ ਆ। ਪਰਪਲ ਕਲਰ ਦੇ ਵਿੱਚ ਹੈ ਜੀ ਇਹ। ਪਰਪਲ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਸੂਟ। ਬਾਈ ਸੌ ਪ੍ਰਾਈਸ ਦੇ ਨਾਲ ਬਰਬਰੀ ਦੇ ਵਿੱਚ ਸੂਟ। ਨੈਕਸਟ ਕਲਰ ਇਹ ਸੇਮ ਪ੍ਰਿੰਟ ਦੇ ਵਿੱਚ ਹੀ ਹੈ ਜੀ, ਕਿੰਨਾ ਪਿਆਰਾ ਕਲਰ ਹੈ। ਇਹਦੇ ਨਾਲ ਵੀ ਬੇਸ ਕਲਰ ਦਾ ਹੀ ਦੁਪੱਟਾ ਬਹੁਤ ਸੋਹਣਾ ਲੱਗਣਾ। ਹਲਕੀ ਫੁਲਕੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ, ਬਾਕੀ ਪਾਈਪਿੰਗ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚ ਕਰਾਓ, ਕਿਉਂਕਿ ਜਿਹੜਾ ਪ੍ਰਿੰਟ ਵਾਲਾ ਸੂਟ ਹੁੰਦਾ ਸਦਾ ਬਹਾਰ ਹੁੰਦਾ, ਇਹਨੂੰ ਜਦ ਮਰਜ਼ੀ ਤੁਸੀਂ ਵੀਅਰ ਕਰ ਸਕਦੇ ਹੋ। ਤੇ ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਗ੍ਰੇ ਦੇ ਵਿੱਚ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ, ਬਹੁਤ ਹੀ ਲਾਈਟ weight ਦੇ ਵਿੱਚ ਸੂਟ, ਬਰਬਰੀ ਚੈੱਕ ਦੇ ਵਿੱਚ ਹੈ ਜੀ ਇਹ। ਤੇ ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਨਾਲ ਵੀ ਤੁਸੀਂ ਬਰਾਊਨ ਜੇ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਡਬਲ ਕਲਰ ਦਾ ਡਾਈ ਵੀ ਕਰਾ ਸਕਦੇ ਹੋ ਜੀ ਟਾਈ ਐਂਡ ਡਾਈ ਦੇ ਵਿੱਚ। ਬਾਈ ਸੌ ਪ੍ਰਾਈਸ ਦੇ ਨਾਲ ਇੱਕ ਤੋਂ ਇੱਕ ਸੋਹਣੇ ਸੂਟ ਹੈ ਜੀ ਇਹ, ਕਿਉਂਕਿ ਗਰਮੀ ਸਰਦੀ ਦੋਨੋਂ ਮੌਸਮ 'ਚ ਵੀਅਰ ਕਰ ਸਕਦੇ ਹੋ, ਕਿਉਂਕਿ ਲਾਈਨਿੰਗ ਲੱਗਣੀ ਆ ਫੁੱਲ ਸੂਟ ਨੂੰ, ਦੋਨੋਂ ਮੌਸਮ ਦੇ ਵਿੱਚ ਪਾ ਸਕਦੇ ਹੋ। ਨੈਕਸਟ ਹੈਗਾ ਬੜਾ ਪਿਆਰਾ ਵੀ ਮਹਿੰਦੀ ਟੋਨ ਤੇ ਜਾਂ ਬਰਾਊਨ ਜਿਹਾ ਕਲਰ ਹੈ ਤੇ ਪ੍ਰਿੰਟ ਬੜਾ ਪਿਆਰਾ, ਪ੍ਰਾਈਸ ਹੈਗਾ ਬਾਈ। ਤੇ ਨੈਕਸਟ ਪ੍ਰਿੰਟ ਆ ਗਿਆ ਇਹਦੇ ਵਿੱਚ ਗ੍ਰੇ ਕਲਰ ਦੇ ਵਿੱਚ, ਬੜਾ ਪਿਆਰਾ ਪੱਤਿਆਂ ਜਿਹੇ ਵਾਲਾ ਪ੍ਰਿੰਟ, ਪਿਆਰਾ ਪ੍ਰਿੰਟ। ਇਹਦੇ ਨਾਲ ਵੀ ਚਾਹੇ ਤੁਸੀਂ ਮਜੰਟਾ ਕਲਰ ਦਾ ਦੁਪੱਟਾ ਲੈ ਸਕਦੇ ਹੋ ਜੀ ਇਹਦੇ ਨਾਲ, ਜਾਂ ਫਿਰ ਤੁਸੀਂ ਸੇਮ ਪ੍ਰਿੰਟ ਦੇ ਵਿੱਚ ਹੈਗਾ, ਪਿੰਕ ਗਾਜਰੀ ਜਿਹਾ ਕਲਰ ਹੈ, ਪ੍ਰਿੰਟ ਸੇਮ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਸੇਮ ਪ੍ਰਿੰਟ ਦੇ ਵਿੱਚ, ਪ੍ਰਾਈਸ ਬਾਈ ਸੌ ਵਿਦਆਊਟ ਦੁਪੱਟਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬਲੈਕ ਕਲਰ, ਸੇਮ ਦੇ ਵਿੱਚ ਬਲੈਕ। ਇਹਦੇ ਨਾਲ ਵੀ ਜਿਹੋ ਜਿਹਾ ਮਰਜ਼ੀ ਦੁਪੱਟਾ, ਕਿਉਂਕਿ ਇਹਦੇ ਵਿੱਚ ਕਾਫੀ ਸਾਰੇ ਕਲਰ ਹੈ ਜੀ, ਜਿਹੜਾ ਮਰਜ਼ੀ ਦੁਪੱਟਾ ਤੁਸੀਂ ਲੈ ਸਕਦੇ ਹੋ ਇਹਦੇ ਨਾਲ। ਬਲੈਕ ਹੈਗਾ ਤਾਂ ਬਲੈਕ ਵੀ। ਤੇ ਨੈਕਸਟ ਹੈਗਾ ਇਹਦੇ ਵਿੱਚ ਕਰੀਮ, ਆਫ ਵਾਈਟ ਕਲਰ ਹੈ, ਬਾਈ ਸੌ ਪ੍ਰਾਈਸ ਦੇ ਨਾਲ। ਜਿਹੋ ਜਿਹਾ ਮਰਜ਼ੀ ਤੁਸੀਂ ਦੁਪੱਟਾ ਆਫ ਵਾਈਟ ਲੈਣਾ, ਮਜੰਟਾ ਕਲਰ ਦਾ, ਬਲੂ, ਬਹੁਤ ਪਿਆਰੇ। ਇਹ ਤਾਂ ਮੈਂ ਬਰਬਰੀ ਚੈੱਕ ਦੇ ਵਿੱਚ ਤੁਹਾਨੂੰ ਸੂਟ ਦਿਖਾਇਆ ਵਿਦਆਊਟ ਦੁਪੱਟਾ ਬਾਈ ਸੌ ਪ੍ਰਾਈਸ ਦੇ ਨਾਲ। ਇੱਕ ਮੈਂ ਤੁਹਾਨੂੰ ਮਸਾਬਾ ਸਿਲਕ ਦੇ ਐਸਕੇ ਬ੍ਰਾਂਡ ਦੇ ਦਿਖਾਏ ਸੀਗੇ, ਉਹਨਾਂ ਵਿੱਚ ਆਪਣੇ ਕੋਲ ਜਿਹੜਾ ਸਿੰਗਲ ਸਿੰਗਲ ਸੂਟ ਰਹਿ ਗਿਆ, ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦੇਣੇ ਆ, ਕਿਉਂਕਿ ਕਾਫੀ ਸਕਰੀਨਸ਼ਾਟ ਆਈ ਜਾਂਦੇ ਇਹਨਾਂ ਸੂਟਾਂ ਦੇ ਮੇਰੇ ਕੋਲ, ਕਿਉਂਕਿ ਹੁਣ ਇਹ ਦੁਬਾਰਾ ਮੈਨੂੰ ਹਜੇ ਮਿਲਿਆ ਨਹੀਂ ਇਹਦੇ ਵਿੱਚ ਪ੍ਰਿੰਟ ਕੋਈ ਵੀ। ਤਾਂ ਜਿਹੜੇ ਜਿਹੜੇ ਮੇਰੇ ਕੋਲ ਹੈਗੇ ਆ, ਤੁਸੀਂ ਇਹਨਾਂ ਚੋਂ ਦੇਖ ਸਕਦੇ ਹੋ। ਕਾਲਸ ਨੇਵੀ ਬਲੂ ਤੇ ਕਲਰ ਇਹ ਆਲ ਓਵਰ ਹੈ, ਆਲ ਓਵਰ ਸੂਟ ਹੈ ਜੀ ਇਹ ਮਸਾਬਾ ਸਿਲਕ ਦੇ ਵਿੱਚ, ਐਸਕੇ ਬ੍ਰਾਂਡ ਦਾ ਮਸਾਬਾ ਸਿਲਕ ਦੇ ਵਿੱਚ ਆਲ ਓਵਰ ਪੰਜ ਮੀਟਰ ਦੀ ਕੱਟ ਹੈ ਜੀ ਇਹ ਸੂਟ ਦੀ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸਿੰਗਲ ਸੂਟ ਹੀ ਆਪਣੇ ਕੋਲ, ਜਿਨ੍ਹਾਂ ਨੇ ਲੈਣਾ ਤੁਸੀਂ ਲੈ ਸਕਦੇ ਹੋ ਕਿ ਇਹਦੇ ਨਾਲ ਪੀਚ ਗਾਜਰੀ ਦੁਪੱਟਾ ਵੀ ਸੋਹਣਾ ਲੱਗਣਾ ਤੇ ਬਲੂ ਵੀ। ਤੇ ਨੈਕਸਟ ਹੈਗੇ ਇਹਨਾਂ ਵਿੱਚ ਮੈਚਿੰਗ ਸੂਟ, ਮਸਾਬਾ ਸਿਲਕ ਦੇ ਵਿੱਚ ਹੀ ਮੈਂ ਦਿਖਾਏ ਸੀਗੇ ਉਸ ਦਿਨ, ਮੈਚਿੰਗ ਹੈਗੇ ਆ। ਜਿਹੜਾ ਜਿਹੜਾ ਅਵੇਲੇਬਲ ਹੈ ਜੀ ਮੈਂ ਤੁਹਾਨੂੰ ਦਿਖਾ ਦਿੰਨੀ। ਪਰਪਲ ਕਲਰ ਦੇ ਵਿੱਚ ਹੈ, ਪਰਪਲ ਕਲਰ ਤੇ ਮੈਚਿੰਗ ਬੜੀ ਪਿਆਰੀ ਪਿਓਰ ਮਸਲੀਨ ਦੀ ਬਾਟਮ ਲਾਈਨਿੰਗ ਦੇ ਵਿੱਚ, ਪਿਆਰਾ ਸੂਟ। ਸਤਾਰਾਂ ਸੌ ਪ੍ਰਾਈਸ ਹੈ ਜੀ, ਸਤਾਰਾਂ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਹੈਗੇ ਆਪਣੇ ਕੋਲ ਕਲਰ, ਇਹ ਸਿੰਗਲ ਸਿੰਗਲ ਸੂਟ ਰਹੇ ਹੋਏ ਆ, ਪਹਿਲਾਂ ਤਾਂ ਦੋ ਦੋ ਤਿੰਨ ਤਿੰਨ ਸੂਟ ਸੀਗੇ। ਨੈਕਸਟ ਹੈਗਾ ਇਹਦੇ ਵਿੱਚ ਗਾਜਰੀ ਕਲਰ, ਇਹ ਪਲੇਨ ਬਾਟਮ ਦੇ ਨਾਲ ਹੈ ਜੀ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ ਦੇ ਨਾਲ, ਗਾਜਰੀ ਕਲਰ ਨਾਲ ਹੈਗੀ ਹੈ ਪਲੇਨ ਬਾਟਮ, ਸਤਾਰਾਂ ਸੌ ਪ੍ਰਾਈਸ ਦੇ ਨਾਲ, ਸਤਾਰਾਂ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਸੇਮ ਪ੍ਰਿੰਟ ਦੇ ਵਿੱਚ ਹੀ ਫਰੋਜ਼ੀ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਹੈ ਫਰੋਜ਼ੀ ਕਲਰ।
ਸੋਹਣਾ ਜਿਹਾ ਫਰੋਜ਼ੀ ਹੈ ਤੇ ਨਾਲ ਮੈਚਿੰਗ ਬਾਟਮ ਸੇਮ ਕਲਰ ਦੀ, ਫਰੋਜ਼ੀ ਕਲਰ ਦੀ। ਉਹ ਸਤਾਰਾਂ ਸੌ ਪ੍ਰਾਈਸ ਦੇ ਨਾਲ ਐਸਕੇ ਬ੍ਰਾਂਡ ਦੇ Masaba Silk ਦੇ ਵਿੱਚ ਸੂਟ ਹੈ ਜੀ ਇਹ। ਤੇ ਨੈਕਸਟ ਹੈਗਾ ਬੜਾ ਸੋਹਣਾ ਬੇਸ ਕਰੀਮ ਹੈ ਇਹਦਾ ਸੂਟ ਦਾ, ਬੇਸ ਕਰੀਮ, ਬਹੁਤ ਪਿਆਰਾ ਪ੍ਰਿੰਟ, ਢਾਈ ਮੀਟਰ ਦੀ ਸ਼ਰਟ ਤੇ ਨਾਲ ਗਾਜਰੀ ਕਲਰ ਦੀ ਮੈਚਿੰਗ ਬਾਟਮ। ਇਹ ਵੀ ਸੂਟ ਬੜਾ ਪਿਆਰਾ, ਸੇਮ ਬਾਟਮ ਦੇ ਨਾਲ ਦਾ ਦੁਪੱਟਾ ਕਰਾਉਂਗੇ, ਬਹੁਤ ਪਿਆਰਾ ਸਰਦਾਰੀ ਸੂਟ ਬਣਨਾ। ਪ੍ਰਾਈਸ ਹੈਗਾ ਇਹਨਾਂ ਦਾ ਮੈਚਿੰਗ ਦਾ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਟਿਸਟਾ ਬ੍ਰਾਂਡ ਦੇ, ਇਹ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਟੈਬੀ ਦੇ ਵਿੱਚ, ਟੈਬੀ ਲਾਈਨਿੰਗ ਦੇ ਵਿੱਚ। ਪ੍ਰਿੰਟ ਦੇਖੋ, ਕਿਉਂਕਿ ਟਿਸਟਾ ਬ੍ਰਾਂਡ ਸਭ ਤੋਂ ਵਧੀਆ ਬ੍ਰਾਂਡ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਪਰਪਲ ਕਲਰ ਦੇ ਵਿੱਚ ਅੰਬੀ ਵਾਲਾ ਪ੍ਰਿੰਟ, ਬਹੁਤ ਸੋਹਣਾ, ਤੇ ਨਾਲ ਮੈਚਿੰਗ ਬਾਟਮਸ ਹੈ ਜੀ ਇਹਦੇ ਨਾਲ, ਕੰਟਰਾਸਟ ਦੇ ਵਿੱਚ ਹੈਗੇ ਇਹ। ਇਹ ਜਿਵੇਂ ਮਰਜ਼ੀ ਤੁਸੀਂ ਬਾਟਮ ਤੇ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ। ਇਹ ਵੀ ਮੈਨੂੰ ਕਾਫੀ ਜ਼ਿਆਦਾ ਸਕਰੀਨਸ਼ਾਟ ਆ ਰਹੇ ਸੀ ਵੀ ਟਿਸਟਾ 'ਚ ਪਏ ਆ ਤੁਹਾਡੇ ਕੋਲ ਟੈਬੀ ਲਾਈਨਿੰਗ ਦੇ ਵਿੱਚ, ਤਾਂ ਮੇਰੇ ਕੋਲ ਤਿੰਨ ਚਾਰ ਕੁ ਸੂਟ ਹੀ ਆ, ਉਹੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਮੈਚਿੰਗ ਸੂਟ ਹੈ ਵਿਦਆਊਟ ਦੁਪੱਟਾ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹ ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਤੇ ਨਾਲ ਇੱਕ ਇਹ ਹੈਗਾ ਪੀਚ ਕਲਰ, ਬਿਲਕੁਲ ਲਾਈਟ ਪੀਚ ਕਲਰ ਹੈ ਜੀ, ਬਹੁਤ ਲਾਈਟ ਪੀਚ ਕਲਰ ਤੇ ਨਾਲ ਮੈਚਿੰਗ ਬਾਟਮ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਆਪਣੇ ਸੂਟ। ਤੇ ਨੈਕਸਟ ਹੈਗਾ, ਇਹਨਾਂ ਦੀ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਜਿਵੇਂ ਮਰਜ਼ੀ ਤੁਸੀਂ ਕੋਈ ਬਾਟਮ ਤੇ ਵਰਕ ਕਰਾ ਲਓ ਜਾਂ ਬਿਨਾਂ ਵਰਕ ਤੋਂ ਵੀ ਸਟਿਚ ਕਰਾ ਲਓਗੇ ਤਾਂ ਵੀ ਬਹੁਤ ਪਿਆਰੇ ਲੱਗਣੇ ਆ। ਨੈਕਸਟ ਆ ਗਿਆ, ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਮਸਟਰਡ ਕਲਰ ਦੀ ਬਾਟਮ ਦੇ ਨਾਲ, ਇਹਦੇ ਨਾਲ ਨਾਲ ਪਲੇਨ ਦੁਪੱਟਾ ਬਾਟਮ ਦੇ ਨਾਲ ਦਾ ਕਰਾ ਕੇ ਨਾਲ ਕੋਈ ਵਰਕ ਵੀ ਕਰਾ ਸਕਦੇ ਹੋ ਜੀ ਇਹਨਾਂ ਸੂਟਾਂ ਤੇ। ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਯੈਲੋ ਕਲਰ ਦੇ ਵਿੱਚ ਤੇ ਨਾਲ ਮੈਚਿੰਗ ਬਾਟਮ। ਬਹੁਤ ਪਿਆਰੇ ਸੂਟ ਇਹ ਦੋ ਹਜ਼ਾਰ ਪ੍ਰਾਈਸ ਦੇ ਨਾਲ ਸੂਟ ਹੈ ਜੀ ਆਪਣੇ, ਮੈਚਿੰਗ ਟੈਬੀ ਲਾਈਨਿੰਗ ਦੇ ਵਿੱਚ, ਬਿਲਕੁਲ ਪਿਓਰ ਟੈਬੀ ਲਾਈਨਿੰਗ ਹੈ ਜੀ ਇਹ, ਕੋਈ ਸਿੰਥੈਟਿਕ ਨਹੀਂ ਹੈਗਾ। ਇਹਦੇ ਵਿੱਚ ਬਹੁਤ ਜ਼ਿਆਦਾ ਕਾਪੀ ਵੀ ਆ ਰਹੀ ਹੈ, ਉਹ ਕਾਫੀ ਸਿੰਥੈਟਿਕ ਟੱਚ ਹੁੰਦਾ ਜੀ ਉਹਦੇ ਵਿੱਚ, ਇਹਨਾਂ 'ਚ ਕੋਈ ਸਿੰਥੈਟਿਕ ਤੰਦ ਨਹੀਂ ਹੈਗੀ। ਬਹੁਤ ਪਿਆਰਾ ਸੂਟ ਤੇ ਨਾਲ ਗ੍ਰੀਨ ਕਲਰ ਦੀ ਬਾਟਮ ਇਹਦੇ ਨਾਲ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਟੈਬੀ ਲਾਈਨਿੰਗ, ਇਹ ਢਾਈ ਮੀਟਰ ਦੀ ਸ਼ਰਟ ਹੈ ਦੀ, ਢਾਈ ਮੀਟਰ ਬਾਟਮ ਦੇ ਨਾਲ ਆਪਣੇ ਇਹ ਵਾਲੇ ਸੂਟ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.